ਪੁਲਿਸ ਦੇ ਵੱਲੋਂ ਦੋ ਹਜ਼ਾਰ ਇੱਕੀ ਦੇ ਇੱਕ ਮਾਮਲੇ ਵਿੱਚ ਪੁੱਛਗਿੱਛ ਲਈ ਗੈਂਗਸਟਰ ਚੜ੍ਹਤ ਸਿੰਘ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾ ਕੇ ਮੰਗਲਵਾਰ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ। ਹੁਣ ਪੁਲਿਸ ਵੱਲੋਂ ਉਸ ਮਾਮਲੇ ਵਿੱਚ ਪੁੱਛਗਿੱਛ ਕੀਤੀ ਜਾਏਗੀ, ਜਿਸ ਤੇ ਗੈਂਗਸਟਰ ਤੇ ਆਰੋਪ ਨੇ ਕਿ ਇੱਕ ਕਿਲੋ ਹੈਰੋਇਨ ਚੜ੍ਹਤ ਸਿੰਘ ਦੇ ਕੋਲ ਕਿੱਥੋਂ ਆਈ ਸੀ। ਡੀਐਸਪੀ ਵਰਿਆਮ ਸਿੰਘ ਨੇ ਦੱਸਿਆ ਹੈ ਕਿ ਜ਼ਿਲ੍ਹਾ ਪੁਲਿਸ ਵੱਲੋਂ ਇਹ ਕਾਰਵਾਈ ਕਰਦੇ ਹੋਏ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸੇ ਕੜੀ ਵਿੱਚ ਤਰਨਤਾਰਨ ਨਿਵਾਸੀ ਨਿਸ਼ਾਨ ਸਿੰਘ ਤੇ ਚੜ੍ਹਤ ਸਿੰਘ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਨਿਸ਼ਾਨ ਸਿੰਘ ਪਹਿਲੇ ਹੀ ਮੋਹਾਲੀ ਇੰਟੈਲੀਜੈਂਸ ਦਫ਼ਤਰ ਤੇ ਹੋਏ ਰਾਕਟ ਅਟੈਕ ਹਮਲੇ 'ਚ ਗ੍ਰਿਫਤਾਰ ਹੋ ਚੁੱਕਿਆ ਹੈ, ਜਦਕਿ ਚੜ੍ਹਤ ਸਿੰਘ ਭਗੌੜਾ ਸੀ। ਬਹਰਹਾਲ ਪੁਲਿਸ ਨੂੰ ਉਮੀਦ ਹੈ ਕਿ ਪੁੱਛਗਿੱਛ ਵਿੱਚ ਕਈ ਹੋਰ ਖੁਲਾਸੇ ਹੋ ਸਕਦੇ ਨੇ।
ਹੀਰੋਇਨ ਦਾ ਤੇ ਅ, ਨਜਾਇਜ਼ ਅਸਲੇ ਦਾ ਮੁਕੱਦਮਾ ਦਰਜ ਕੀਤਾ ਸੀ। ਇਹਦੇ ਵਿੱਚ ਚਾਰ ਜਿਹੜੇ ਬੰਦੇ ਉਹ ਪਹਿਲੋਂ ਫੜੇ ਗਏ ਸੀ, ਕੁਲਦੀਪ ਸਿੰਘ, ਸੇਵਕ ਸਿੰਘ, ਸੁਖਚੈਨ ਸਿੰਘ ਤੇ ਸੁਖਮੰਦਰ ਸਿੰਘ। ਇਹਨਾਂ ਕੋਲੋਂ ਇੱਕ ਕਿਲੋਗ੍ਰਾਮ ਹੀਰੋਇਨ ਤੇ ਚਾਰ ਬੱਤੀ ਬੋਰ ਦੇ ਪਿਸਟਲ ਜਿਹੜੇ ਮੌਕੇ ਤੋਂ ਹੀ ਟੋਇਟਾ ਗੱਡੀ ਦੇ ਵਿੱਚੋਂ ਇਹਨਾਂ ਨੂੰ ਕਾਬੂ ਕਰਕੇ ਤੇ ਸਾਡੀ ਟੀਮ ਨੇ ਜਿਹੜਾ ਫਰੀਦਕੋਟ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਜਦੋਂ ਇਹਨਾਂ ਦੀ ਅੱਗੇ ਇੰਟਰੋਗੇਸ਼ਨ ਹੋਈ ਤਾਂ ਉਹਦੇ 'ਚ ਇੱਕ ਨਿਸ਼ਾਨ ਸਿੰਘ ਅ, ਤਰਨ ਤਾਰਨ ਦਾ ਸੀ, ਕੁੱਲਾ ਪਿੰਡ ਦਾ, ਉਹ ਨੋਮੀਨੇਟ ਹੋਇਆ, ਇੱਕ ਇਹ ਚੜ੍ਹਤ ਸਿੰਘ ਨੋਮੀਨੇਟ ਹੋਇਆ। ਉਹਦੇ 'ਚ ਇੰਟਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਹੀਰੋਇਨ ਹੈ ਇਹ ਚੜ੍ਹਤ ਸਿੰਘ ਕੋਲੋਂ ਆਈ ਹੈ। ਤਾਂ ਚੜ੍ਹਤ ਸਿੰਘ ਅ, ਉਸ ਵੇਲੇ ਭਗੌੜਾ ਸੀ, ਫਰਾਰ ਸੀ, ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀ। ਤਾਂ ਇਹਨੂੰ ਇੰਟੈਲੀਜੈਂਸ ਨੇ ਜਿਹੜਾ ਪਿੱਛੇ ਜੇ ਗ੍ਰਿਫਤਾਰ ਕੀਤਾ ਤੇ ਇਹਨੂੰ ਅੱਜ ਅਸੀਂ ਇਸ ਮੁਕੱਦਮੇ ਵਿੱਚ ਇਹਦਾ ਪ੍ਰੋਡਕਸ਼ਨ ਵਾਰੰਟ ਜਾਰੀ ਕਰਾਇਆ ਸੀ। ਹੁਸ਼ਿਆਰਪੁਰ ਤੋਂ ਲਿਆ ਕੇ ਕੋਰਟ 'ਚ ਪੇਸ਼ ਕਰਕੇ ਇਹਦਾ ਤਿੰਨ ਦਿਨ ਦਾ ਅਸੀਂ ਜਿਹੜਾ ਪੁਲਿਸ ਰਿਮਾਂਡ ਹਾਸਲ ਕੀਤਾ। ਤਾਂ ਹੁਣ ਇਹਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹ ਅਸੀਂ ਅੱਗੇ ਕਰ ਰਹੇ ਹਾਂ।
ਇਹਦਾ ਮੁਕੱਦਮਾ ਸਰ ਥਾਣੇ ਕਿਹੜਾ ਸਦਰ ਦਾ?
ਥਾਣਾ ਸਦਰ ਫਰੀਦਕੋਟ ਵਿੱਚ ਇਕਿਆਸੀ ਨੰਬਰ ਮੁਕੱਦਮਾ ਦੋ ਹਜ਼ਾਰ ਇੱਕੀ ਦਾ ਆਲਰੇਡੀ ਦਰਜ।
ਸਰ, ਇਸ ਤਰ੍ਹਾਂ ਕੋਈ ਨਿਸ਼ਾਨ ਸਿੰਘ ਕੋਈ ਸੋਲਾਂ ਅਸਲਾ ਸਪਲਾਈ ਕੀਤਾ, ਕੋਈ ਇਸ ਤਰ੍ਹਾਂ ਦੀ?
ਨਿਸ਼ਾਨ ਸਿੰਘ ਜਿਹੜਾ ਹੈ ਇਹ ਅਹ, ਆਪਣਾ ਤੁਹਾਨੂੰ ਯਾਦ ਹੋਣਾ ਕਿ ਉਹਦੇ ਵਿੱਚ ਇਹ ਗ੍ਰਿਫਤਾਰ ਹੋਇਆ ਸੀ ਜਿਹੜਾ ਅਹ, ਮੋਹਾਲੀ ਇੰਟੈਲੀਜੈਂਸ ਦੇ ਦਫ਼ਤਰ ਤੇ ਇੱਕ ਰਾਕਟ ਅਟੈਕ ਹੋਇਆ ਸੀ, ਉਹਦੇ ਵਿੱਚ ਵੀ ਇਹ ਜਿਹੜਾ ਨਿਸ਼ਾਨ ਸਿੰਘ ਹੈ ਗ੍ਰਿਫਤਾਰ ਕੀਤਾ ਗਿਆ।
ਚੜ੍ਹਤ ਸਿੰਘ ਦੇ ਕਿਤਨੇ ਇਨਵੋਲਵ ਹੋਇਆ ਸਰ ਕੇਸ?
ਚੜ੍ਹਤ ਸਿੰਘ ਕਈ ਕੇਸਾਂ ਚ ਇਨਵੋਲਵ ਹੈ, ਬੇਸਿਕਲੀ ਗੈਂਗਸਟਰ ਹੈ।
ਪੁਲਿਸ ਦੇ ਵੱਲੋਂ ਦੋ ਹਜ਼ਾਰ ਇੱਕੀ ਦੇ ਇੱਕ ਮਾਮਲੇ ਵਿੱਚ ਪੁੱਛਗਿੱਛ ਲਈ ਗੈਂਗਸਟਰ ਚੜ੍ਹਤ ਸਿੰਘ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾ ਕੇ ਮੰਗਲਵਾਰ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ। ਹੁਣ ਪੁਲਿਸ ਵੱਲੋਂ ਉਸ ਮਾਮਲੇ ਵਿੱਚ ਪੁੱਛਗਿੱਛ ਕੀਤੀ ਜਾਏਗੀ, ਜਿਸ ਤੇ ਗੈਂਗਸਟਰ ਤੇ ਆਰੋਪ ਨੇ ਕਿ ਇੱਕ ਕਿਲੋ ਹੈਰੋਇਨ ਚੜ੍ਹਤ ਸਿੰਘ ਦੇ ਕੋਲ ਕਿੱਥੋਂ ਆਈ ਸੀ। ਡੀਐਸਪੀ ਵਰਿਆਮ ਸਿੰਘ ਨੇ ਦੱਸਿਆ ਹੈ ਕਿ ਜ਼ਿਲ੍ਹਾ ਪੁਲਿਸ ਵੱਲੋਂ ਇਹ ਕਾਰਵਾਈ ਕਰਦੇ ਹੋਏ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸੇ ਕੜੀ ਵਿੱਚ ਤਰਨਤਾਰਨ ਨਿਵਾਸੀ ਨਿਸ਼ਾਨ ਸਿੰਘ ਤੇ ਚੜ੍ਹਤ ਸਿੰਘ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਨਿਸ਼ਾਨ ਸਿੰਘ ਪਹਿਲੇ ਹੀ ਮੋਹਾਲੀ ਇੰਟੈਲੀਜੈਂਸ ਦਫ਼ਤਰ ਤੇ ਹੋਏ ਰਾਕਟ ਅਟੈਕ ਹਮਲੇ 'ਚ ਗ੍ਰਿਫਤਾਰ ਹੋ ਚੁੱਕਿਆ ਹੈ, ਜਦਕਿ ਚੜ੍ਹਤ ਸਿੰਘ ਭਗੌੜਾ ਸੀ। ਬਹਰਹਾਲ ਪੁਲਿਸ ਨੂੰ ਉਮੀਦ ਹੈ ਕਿ ਪੁੱਛਗਿੱਛ ਵਿੱਚ ਕਈ ਹੋਰ ਖੁਲਾਸੇ ਹੋ ਸਕਦੇ ਨੇ।